ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਗੱਲ ਬਾਈ ਜੀ?
ਕਿਵੇਂ ਹੋ ਜੀ?
ਵਧੀਆ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਤਾਂ ਤਿੰਨ ਚਾਰ ਪਿੰਡਾਂ ਦੇ ਯਾਰ, ਅਲੀ ਸ਼ੇਰ ਆ, ਮਾਖਾ।
ਮੈਚ ਲੈ ਕੇ ਅੱਜ?
ਹਾਂਜੀ।
ਕੀ ਡਿਟੇਲ ਹੈ ਇਹਦੀ ਮੈਚ ਦੀ? ਐਮ ਐਸ ਜੀ ਇਹ?
ਇਹ ਸੂਆ ਤੀਜਾ ਜੀ।
ਅੱਛਾ, ਕਿੰਨੇ ਦਿਨਾਂ ਦੀ ਸੂਈ ਹੈ ਇਹ?
ਇਹਨੂੰ ਹੋ ਗਏ ਹੋਣਗੇ ਸੱਤ ਅੱਠ ਦਿਨ।
ਅੱਛਾ, ਮਗਰ ਕੀ ਹੈ ਇਹਦੇ?
ਕੱਟੀ ਹੈ ਜੀ।
ਠੀਕ ਹੈ ਜੀ, ਦੁੱਧ ਕਿੰਨਾ ਪਾ ਜੂਗੀ?
ਦੁੱਧ ਪੰਦਰਾਂ ਜੀ।
ਠੀਕ ਹੈ।
ਤੇਰਾਂ ਤਿਆਰ ਆ ਹੁਣ।
ਠੀਕ ਹੈ। ਪਰ ਪ- ਦੂਜਾ ਕਿ ਤੀਜਾ ਇਹ?
ਤੀਜਾ ਜੀ।
ਤੀਜਾ ਜੀ। ਮੁੱਲ ਰੇਟ ਜੀ ਇਹਦਾ?
ਇੱਕ ਚਾਲੀ ਹੈ ਜੀ।
ਇੱਕ ਚਾਲੀ।
ਹਾਂ।
ਮਾਨਤਾਨ ਹੋ ਜੂ ਜੀ?
ਵਾਧੂ।
ਮੋਬਾਈਲ ਨੰਬਰ ਬੋਲਿਓ।
ਸਤਾਨਵੇਂ ਅੱਠ ਸੌ ਬਾਰਾਂ।
ਠੀਕ ਹੈ ਜੀ।
ਤਿਰਾਨਵੇਂ ਦੋ ਸੌ ਛਿਆਸੀ।
ਠੀਕ ਹੈ, ਤਾਂ ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਮੈਂ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ?
ਬਰਨਾਲੇ ਤੋਂ।
ਬਰਨਾਲੇ ਤੋਂ। ਅੱਜ ਕਿੰਨੇ ਮੈਸਾਂ ਲੈ ਕੇ ਆਏ ਜੀ?
ਮੈਂ ਅਸੀਂ ਲੈ ਕੇ ਆਇਆ ਤਿੰਨ।
ਤਿੰਨ। ਕਿਹੜੇ ਕਿਹੜੇ ਨੇ ਤੁਹਾਡੀਆਂ?
ਆਹਾ।
ਇੱਥੋਂ ਸ਼ੁਰੂ ਹੁੰਦੇ ਨੇ?
ਆਹਾ ਇੱਕ।
ਇਹਦੀ ਡਿਟੇਲ ਕੀ ਹੈ ਜੀ ਇਹਦੀ? ਕਿੰਨੇ ਸੂਏ ਜੀ ਇਹ?
ਇਹ ਦੂਜੇ।
ਦੂਜੇ ਸੂਏ। ਮਗਰ ਕੀ ਹੈ ਜੀ ਇਹਦੇ?
ਇਹਦਾ ਬੱਚਾ ਮਰਿਆ ਹੋਇਆ ਹੈ।
ਅੱਛਾ, ਮਰਿਆ ਹੋਇਆ। ਕਿੰਨੇ ਦਿਨ ਸੂਈ ਹੋਈ ਜੀ ਇਹ?
ਸੂਈ ਨੂੰ ਹੋਏ ਹੋਣਗੇ ਨੂੰ ਮਤਲਬ ਵੀ ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ।
ਗੱਭਣ ਹੈ।
ਗੱਭਣ ਹੈਗੀ ਆ? ਕਿੰਨੇ ਮਹੀਨਿਆਂ ਦੀ?
ਇਹ ਹੈਗੀ ਮਤਲਬ ਕਾਇ ਮਹੀਨੇ ਦੀ ਗੱਭਣ ਹੋ ਗਈ ਹੋਏ, ਚਾਰ ਦੀ।
ਠੀਕ ਹੈ ਜੀ। ਇਹਦਾ ਮੁੱਲ ਰੇਟ ਕੀ ਹੈ?
ਇਹ ਇੱਕ ਇੱਕ ਦਸ।
ਮਾਨਤਾਨ ਹੋ ਜੂ ਉਹ ਚੋਂ?
ਹੋ ਜੂ ਹੋ ਜੂ ਬਾਬ।
Mobile number?
ਮੈਂ ਨੰਬਰ ਦਾ ਦੱਸੀ ਇਹਨੂੰ ਮੋਬਾਈਲ ਨੰਬਰ।
ਇਹਦਾ ਇਹਦੀ ਡਿਟੇਲ ਕੀ ਹੈ ਜੀ?
ਇਹਦਾ ਤਾਂ ਮੰਗਦੇ ਡੇਢ।
ਅੱਛਾ, ਕਿ- ਕਿੰਨੇ ਦਿਨਾਂ ਸੂਈ ਹੈ ਇਹ?
ਸੂਈ ਦਸ ਦਿਨ ਹੋ ਗਏ।
ਦੁੱਧ ਕਿੰਨਾ ਜੀ ਥੱਲੇ?
ਚੌਦਾਂ।
ਠੀਕ ਹੈ ਜੀ।
ਇੱਕ ਆਹ ਹੈ।
ਇੱਕ ਆ- ਇਹਦੇ ਮਗਰ ਕੀ ਇਹਦੇ?
ਇਹ ਮਰ ਕੱਟਾ।
ਕੱਟਾ। ਕਿੰਨੇ ਦਿਨ ਸੂਈ ਹੈ ਜੀ ਇਹ?
ਸੂਈ ਨੂੰ ਹੋ ਗਿਆ ਉਹ ਹਫਤਾ।
ਹਫਤਾ। ਇਹਦਾ ਮੁੱਲ ਰੇਟ ਜੀ?
ਇਹਦਾ ਇੱਕ ਤੀਹ।
ਅੱਛਾ ਜੀ, ਮਾਨਤਾਨ ਹੋ ਜੂ ਉਹ ਚੋਂ?
ਹਾਂ, ਹੋ ਜੂ ਵਧੀਆ।
ਠੀਕ ਹੈ ਜੀ। ਤਾਂ ਮੋਬਾਈਲ ਨੰਬਰ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਮੋਬਾਈਲ ਨੰਬਰ ਬੋਲੋ ਬਾਈ।
ਸਤਾਸੀ ਦੋ ਸੌ ਉਨਾਨਵੇਂ।
ਠੀਕ ਹੈ ਜੀ।
ਉਨਤਾਲੀ ਤਿੰਨ ਸਤਾਸੀ ਦੋ ਸੌ ਉਨਾਨਵੇਂ ਸੋਲਾਂ ਤਿੰਨ ਉਨਤਾਲੀ।
ਠੀਕ ਹੈ ਜੀ। ਤਾਂ ਬਾਈ ਕਹਿੰਦਾ ਸਾਰਿਆਂ ਚ ਪਸ਼ੂਆਂ ਚ ਮਾਨਤਾਨ ਹੋ ਜੂ। ਪਸ਼ੂ ਪੂਰੇ ਸਿਰਾ ਦੇ ਪਸ਼ੂ ਨੇ, ਜਮਾ ਜਿਵੇਂ ਆਪਾਂ ਨੂੰ ਲੈਣੇ ਚਾਹੀਦੇ ਨੇਗੇ। ਨਹੀਂ।
ਭੀਖੀ ਤੋਂ।
ਭੀਖੀ ਤੋਂ। ਅੱਜ ਕੀ ਕੀ ਲੈ ਕੇ ਆਏ ਵੀਰੇ ਮੰਡੀ ਤੇ?
ਚਾਰ ਗਾਈਆਂ ਨੇ, ਇੱਕ ਮੱਝ।
ਠੀਕ ਹੈ ਜੀ। ਉਹ ਗਾਂ ਦੀ ਪਰਲੀ ਡਿਟੇਲ ਦਿਓ।
ਕਿਹੜੀ?
ਆ ਕਾਲੀ ਦੀ।
ਇਹਦੇ ਥੱਲੇ ਵੀਹ ਕਿਲੋ ਦੁੱਧ ਤਿਆਰ ਆ ਬਈ।
ਅੱਛਾ ਵੀਰੇ, ਕਿੰਨੇ ਦਿਨਾਂ ਦੀ ਸੂਈ ਹੋਈ ਆ?
ਸੂਈ ਨੂੰ ਹੋ ਗਏ ਦਸ ਦਿਨ।
ਮਗਰ ਕੀ ਹੈ ਇਹਦੇ?
ਮਗਰ ਬੱਚਾ ਆ, ਭਲੂਣ ਬੱਚੇ ਆ।
ਠੀਕ ਹੈ। ਮੁੱਲ ਰੇਟ ਕੀ ਹੈ ਇਹਦਾ?
ਮੁੱਲ ਇਹਦਾ ਨੱਬੇ ਹਜ਼ਾਰ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ।
ਅੱਛਾ, ਮੋਬਾਈਲ ਨੰਬਰ ਬੋਲਿਓ ਤੁਹਾਡਾ।
ਹਾਂ, ਬਾਹਠ ਅੱਠ ਅਠਤਾਲੀ ਜ਼ੀਰੋ ਛੱਬੀ ਜ਼ੀਰੋ ਪੰਜ।
ਆ ਜੀ ਜਰਸੀ ਦੀ।
ਜਰਸੀ ਨੂੰ ਚੌਥਾ ਦਿਨ ਸੂਈ ਨੂੰ ਆ ਬਈ, ਸਤਾਰਾਂ ਕਿਲੋ ਬੋਲਾ ਤਿਆਰ ਆ।
ਠੀਕ ਹੈ। ਤੇ ਮਗਰ ਕੀ ਹੈ ਇਹਦੇ?
ਮਗਰ ਬੱਚੇ ਆ।
ਅੱਛਾ, ਕਿੰਨੇ ਚੌਥਾ ਦਿਨ ਆ ਸੂਈ ਨੂੰ?
ਹਾਂਜੀ ਹਾਂਜੀ।
ਠੀਕ ਹੈ। ਮ- ਇਹਦਾ ਇਹਦਾ ਮੁੱਲ ਰੇਟ ਜੀ?
ਇਹਦਾ ਪੈਂਹਠ ਹਜ਼ਾਰ ਆ ਜੀ।
ਅੱਛਾ, ਇਹਦਾ ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਆ ਤੀਜੀ ਦੀ?
ਇਹ ਭਲੂਣ ਆ ਬਈ।
ਭਲੂਣ ਹੈ ਇਹ ਵੀ।
ਇਹਨੂੰ ਵੀ ਚੌਥਾ ਦਿਨ ਸੂਈ ਨੂੰ।
ਮਗਰ ਕੀ ਹੈ ਇਹਦੇ?
ਮਗਰ ਬੱਚੀ ਆ ਜੀ।
ਠੀਕ ਹੈ।
ਤੇ ਅਹ, ਇਹਦਾ ਮੁੱਲ ਰੇਟ ਕੀ ਆ?
ਇਹਦਾ ਮੁੱਲ ਪਚਵੰਜਾ ਹਜ਼ਾਰ ਆ, ਸਤਾਰਾਂ ਕਿਲੋ ਬੁੱਲ ਬੌਲਾ ਤਿਆਰ ਆ।
ਮਾਨ ਅੱਛਾ, ਮਾਨਤਾਨ ਹੋ ਜੂ ਇਹਦਾ?
ਮਾਨ ਤਾਨ ਕਰਦਾ ਹੈ ਮੌਕੇ ਤੇ।
ਜਾਂ ਮੈਂ ਇਸ ਦੀ ਡਿਟੇਲ ਕੀ ਆ?
ਮੈਂ ਥੱਲੇ ਗਿਆਰਾਂ ਕਿਲੋ ਦੁੱਧ ਹੈ ਬਾਈ।
ਅੱਛਾ ਜੀ, ਕਿੰਨੇ ਮਗਰ ਹੈ ਜੀ ਕੁਛ ਇਹਦੇ?
ਅੱਠਵਾਂ ਨੌਵਾਂ ਦਿਨ ਸੂਈ ਨੂੰ, ਕੱਟੀ ਆ ਜੀ ਮਗਰ।
ਅੱਛਾ, ਅੱਠ ਨੌ ਦਿਨ ਹੋ ਸੂਈ ਨੂੰ।
ਹਾਂਜੀ।
ਤੇ ਇਹਦਾ ਮੁੱਲ
ਇਹਦਾ ਮੁੱਲ ਇੱਕ ਦਸ ਹੈ ਜੀ।
ਮਾਨਤਾਨ ਹੋ ਜੂ?
ਮਾਨ ਤਾਨ ਕਰਦਾ।
ਠੀਕ ਹੈ ਜੀ।
ਹਾਂਜੀ।
ਤਾਂ ਬਾਈ ਕਹਿੰਦਾ ਮਾਨਤਾਨ ਹੋ ਜੂ, ਸਾਰੇ ਪਸ਼ੂ ਚੰਗੇ ਨੇ ਬਾਈ ਕੋਲੇ। ਤਾਂ ਜਿਹਨੂੰ ਪਸੰਦ ਆਉਂਦਾ ਹੁੰਦਾ ਵੀ ਖਰੀਦ ਸਕਦਾ ਮੋਬਾਈਲ ਨੰਬਰ। ਬਾਈ ਜੀ ਕਿਹੜੇ ਪਿੰਡ ਤੋਂ ਆ ਜੀ?
ਸਤਿ ਸ਼੍ਰੀ ਅਕਾਲ ਜੀ। ਪਿੰਡ ਬੀਰੂ ਵਾਲਾ ਜੀ।
ਜ਼ਿਲ੍ਹਾ ਕਿਹੜਾ ਜੀ?
ਸਰਸਾ ਜੀ।
ਸਰਸਾ। ਆ ਮੈਂ ਲੈ ਕੇ ਆਇਆ ਜੀ ਅੱਜ।
ਹਾਂਜੀ।
ਕਿੰਨੇ ਸੂਏ ਜੀ ਇਹ?
ਪਹਿਲੇ ਸੂਏ ਜੀ।
ਪਹਿਲੇ ਸੂਏ। ਦੁੱਧ ਕਿੰਨਾ ਜੀ ਥੱਲੇ?
ਦੁੱਧ ਆਏ ਦਸ ਲੀਟਰ ਹੋਊਗਾ ਦੋਨਾਂ ਡੰਗਾਂ ਦਾ।
ਠੀਕ ਹੈ ਜੀ। ਮਗਰ ਕੀ ਇਹਦੇ?
ਮਗਰ ਕੱਟਾ, ਪਰਸੋਂ ਸੂਈ ਜੀ।
ਪਰਸੋਂ ਸੂਈ ਆ।
ਬੁੱਧਵਾਰ ਨੂੰ।
ਠੀਕ ਹੈ। ਤੇ ਮੁੱਲ ਰੇਟ ਜੀ ਇਹਦਾ?
ਮੁੱਲ ਜੀ ਦੋ ਮੰਗਦੇ, ਇੱਕ ਪਝੱਤਰ ਦੀ ਦੇਣੀ ਹੈ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲਿਓ ਤੁਹਾਡਾ।
ਅੱਸੀ ਪੰਜ ਸੌ ਬੱਤੀ ਪਚਾਸੀ ਇੱਕ ਸੌ ਬਾਨਵੇਂ।
ਠੀਕ ਹੈ। ਤਾਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਝੋਟੀ ਪੂਰੀ ਸੋਹਣੀ ਹੈਗੀ, ਸਿੰਗਾਂ ਤੋਂ ਵੀ ਪੂਰੀ ਕੁੰਡੀ ਮੈਸ ਹੈਗੀ ਤੇ ਥਣ ਲੇਵੇ ਤੋਂ ਵੀ ਪੂਰੀ ਸਾਫ ਹੈਗੀ ਮੈਸ। ਅਗਲੇ ਮੈਂ ਦਿਓ ਜੀ।
ਮੈਂ ਨਹੀਂ ਬੰਦੇ ਦੀ ਬੰਦੇ ਦਾ ਫਿਰ ਕੀ ਹੋਇਆ?
ਹਾਂ ਜੀ। ਨਾ ਨਾ ਕੋਈ ਨਾ ਵੀਰ ਜੀ।
ਹਾਂਜੀ।
ਕਿਹੜੇ ਪਿੰਡ ਤੋਂ ਆਈ?
ਪਿੰਡ ਕੋਟ ਫੱਤਾ।
ਕੋਟ ਫੱਤਾ, ਜ਼ਿਲ੍ਹਾ ਕਿਹੜਾ ਜੀ?
ਬਠਿੰਡਾ।
ਬਠਿੰਡਾ। ਆ ਮੈਸ ਲੈ ਕੇ ਆਈ ਅੱਜ?
ਹਾਂਜੀ।
ਕਿੰਨੇ ਸੂਏ ਜੀ ਇਹ?
ਤੀਜੇ ਸੂਏ।
ਕਿ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਜੀ ਇਹ?
ਜਦੋਂ ਹੋਈ ਦਸ ਬਾਰਾਂ।
ਮਗਰ ਕੀ ਇਹਦੇ?
ਕੱਟਾ ਜੀ।
ਦੁੱਧ ਕਿੰਨਾ ਪਾਜੂ ਜੀ?
ਦੁੱਧ ਹੈਗਾ ਜੀ ਥੱਲੇ ਬਾਰਾਂ ਕਿਲੋ।
ਬਾਰਾਂ ਕਿਲੋ ਕੰਡੇ ਵਾਲਾ।
ਬਾਰਾਂ ਤੋਂ ਬਾਹਰ ਬਾਹਰ ਹੀ ਆ।
ਠੀਕ ਹੈ ਜੀ। ਤੇ ਮੁੱਲ ਮੁੱਲ ਰੇਟ ਕੀ ਕਰਤਾ ਜੀ ਇਹਦਾ?
ਆ ਮੈਂ ਤੋਰਨ ਮੁੱਲ ਇੱਕ ਪੱਚੀ ਹੈ ਜੀ।
ਅੱਛਾ ਜੀ, ਮਾਨ ਤਾਨ ਹੋ ਜੂ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬੋਲਿਓ ਤੁਹਾਡਾ।
ਅਠਾਨਵੇਂ ਸੱਤ ਸੌ ਸਤਾਈ ਛਪੰਜਾ ਇੱਕ ਸੌ ਤੇਤੀ।
ਠੀਕ ਹੈ ਜੀ। ਤਾਂ ਬਾਈ ਕਹਿੰਦਾ ਮਾਨ ਤਾਨ ਹੋ ਜੂਗਾ। ਤੁਸੀਂ ਦੇਖ ਸਕਦੇ ਹੋ ਮੈਂਸ ਪੂਰੀ ਵਧੀਆ ਹੈਗੀ, ਚੱਡੇ ਤੋਂ ਤੇ ਥਣਾਂ ਤੋਂ ਪੂਰੀ ਸਾਫ ਸੁਥਰੀ ਮੈਂਸ ਹੈਗੀ। ਤੇ ਤੁਹਾਨੂੰ ਅੱਗੇ ਹੋਰ ਪਸ਼ੂ ਦਿਖਾਉਣੇ ਆ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਬਾਬਾ ਕੱਟੀਆਂ ਲੈ ਕੇ ਆਇਆ ਅੱਜ?
ਹਾਂ।
ਆਹ ਤਿੰਨੇ ਤੁਹਾਡੀਆਂ ਨੇ ਜੀ?
ਹਾਂ।
ਕਿਹੜੇ ਪਿੰਡ ਤੋਂ ਆ ਜੀ?
ਜਲਬੇੜਾ।
ਕਿਹੜਾ ਜ- ਜ਼ਿਲ੍ਹਾ ਕਿਹੜਾ ਜੀ ਇਹਨੂੰ?
ਮਾਨਸਾ।
ਮਾਨਸਾ। ਇਹਨਾਂ ਦੀ ਏਜ ਕੀ ਹੈ ਜੀ ਸਾਰੇ ਕੱਟਿਆਂ ਦੀ?
ਇਹਨਾਂ ਦਾ ਤੀਹ ਤੀਹ ਹੈ, ਇਸਦਾ ਪੈਂਤੀ ਹੈ।
ਅੱਛਾ, ਉਮਰ ਕਿੰਨੀ ਇਹਨਾਂ ਦੀ?
ਉਮਰ ਤਾਂ ਤਾਂ ਦੇਖ ਲਿਆ ਤਾਂ ਨੌ ਕੁ ਮਹੀਨੇ ਹੀ ਹੈ।
ਅੱਛਾ ਜੀ।
ਇਹ ਵੱਧ ਹੋਣੀ ਹੈ, ਦੋ ਮਹੀਨੇ।
ਸੱਤ ਸਾਲ, ਸੱਤ ਸਾਲ ਦੀਆਂ ਜੀ।
ਹੂੰ।
ਠੀਕ ਹੈ ਜੀ। ਤੇ ਤੁਹਾਡਾ ਮੋਬਾਈਲ ਨੰਬਰ ਬੋਲਿਓ ਬਾਬਾ।
ਇੱਧਰ ਗਿਆ ਬੰਦਾ ਮਾਰਾ ਉਸਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਤਾਂ ਬਾਬਾ ਕਹਿੰਦਾ ਸਾਲ ਸਾਲ ਦੀ, ਇੱਕ ਦੀ ਨੌ ਮਹੀਨਿਆਂ ਦੀ ਉਮਰ ਹੈਗੀ। ਤੇ ਤੁਸੀਂ ਕੱਟੀਆਂ ਵੇਖ ਸਕਦੇ ਹੋ, ਪੂਰੀਆਂ ਸੋਹਣੀਆਂ ਕੱਟੀਆਂ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਕਿਹੜੇ ਪਿੰਡ ਤੋਂ ਆਏ?
ਧੂਰਕੋਟੋਂ।
ਧੂਰਕੋਟ ਤੋਂ ਜੀ। ਅੱਜ ਕੀ ਲੈ ਕੇ ਆਏ ਜੀ ਮੰਡੀ ਤੇ?
ਗਾਂ ਲੈ ਕੇ ਆਏ ਆ।
ਗਾਂ ਜਾਂ ਕੱਟੀ ਗਈ ਛੋਟੀ ਕੱਟੀ ਵੀ?
ਕੱਟੀ ਵੀ ਆਪਣੀ ਹੈ।
ਅੱਛਾ, ਕੱਟੀ ਦੀ ਡਿਟੇਲ ਕੀ ਹੈ ਜੀ? ਕਿ ਕਿੰਨੇ ਸਾਲਾਂ ਦੀ ਹੈ ਇਹ?
ਉਹ ਹੋਵੇ ਦੋ ਕੁ ਸਾਲ ਦੀ।
ਦੋ ਸਾਲ ਦੀ।
ਹੂੰ।
ਤੇ ਮੁੱਲ ਕੀ ਹੈ ਜੀ ਇਹਦਾ?
ਤੀਹ ਹਜ਼ਾਰ।
ਤੀਹ ਹਜ਼ਾਰ। ਮਾਨਤਾਨ ਹੋਈ ਇਹ ਚੋਂ?
ਹੋ ਜੂਗੀ।
ਉਹ ਗਾਂ ਦੀ ਡਿਟੇਲ ਕੀ ਹੈ ਜੀ?
ਤੀਹ ਹਜ਼ਾਰ ਹੀ ਉਹਦਾ।
ਅੱਛਾ, ਕਿੰਨੇ ਸੂਏ ਜੀ ਉਹ?
ਸੂਆ ਦੂਜਾ।
ਮਗਰ ਕੀ ਹੈ ਇਹਦੇ?
ਬੱਚਾ।
ਕੀ ਕਿੰਨੇ ਦਿਨਾਂ ਸੂਈ ਹੈ ਇਹ?
ਹੋ ਗਏ ਵੀਹ ਦਿਨ।
ਅੱਛਾ ਜੀ, ਮਾਨਤਾਨ ਹੋ ਜੂ ਜੀ?
ਹੋ ਜੂ, ਹੋ ਜੂ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲਿਓ।
ਅਠਾਨਵੇਂ ਸੱਤ ਸੌ ਬਾਹਠ ਸੱਤਰ ਪੰਜ ਸੌ ਤਰਵੰਜਾ।
ਠੀਕ ਹੈ। ਆ ਮੈਸ ਕੀ ਦੀ ਹੈ? ਠੀਕ ਹੈ। ਕਿਹੜੇ ਪਿੰਡ ਤੋਂ ਆਏ ਜੀ?
ਪਿੰਡ ਮੀਰਪੁਰ ਵੱਡੀ।
ਕਿਹੜੀ ਮੈਸ ਲੈ ਕੇ ਆਏ ਹੋ?
ਆ ਬੋਲੀ।
ਆਹ ਨੀਲੀ ਰਾਵੀ ਦੀ।
ਹਾਂ।
ਇਹਦੇ ਮਗਰ ਕੀ ਹੈ ਜੀ?
ਕੀ ਹੈ ਦਿੱਤੀ? ਮਗਰ ਕੱਟੀ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਹੈ ਜੀ ਇਹ?
ਸੂਈ ਨੂੰ ਹੋ ਗਏ ਹੋਣਗੇ ਵੀਹ ਬਾਈ ਦਿਨ।
ਅੱਛਾ ਜੀ।
ਹਾਂ।
ਮੁੱਲ ਰੇਟ ਕੀ ਕਰਤਾ ਜੀ ਇਹਦਾ?
ਮੁੱਲ ਇੱਕ ਦਸ।
ਦੁੱਧ ਕਿੰਨਾ ਜੀ ਥੱਲੇ?
ਦੁੱਧ ਬਾਰਾਂ ਕਿਲੋ।
ਅੱਛਾ ਜੀ, ਮਾਨਤਾਨ ਹੋ ਜੂ?
ਮਾਨਤਾਨ ਹੋ ਜੂ ਮੌਕੇ ਤੇ।
ਮੋਬਾਈਲ ਨੰਬਰ ਬੋਲਿਓ।
ਦੀਪੇ ਵਾਲਾ ਬੋਲੀ।
ਸਤਾਨਵੇਂ ਸੱਤ ਇਕਾਨਵੇਂ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਬੱਤੀ ਤੇਤੀ।
ਠੀਕ ਹੈ ਜੀ। ਹਾਂ, ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਤੇ ਬਾਬਾ ਤੁਹਾਡੀ ਇਹ ਗਾਈ? ਆਹ ਸਤਿ ਸ਼੍ਰੀ ਅਕਾਲ ਬਾਈ। ਕਿਹੜੇ ਪਿੰਡ ਤੋਂ ਆਏ?
ਬਾਗੇ ਪੰਨ।
ਬਾਗੇ ਪੁਰਾਣੇ। ਤੇ ਆਹ ਗਾਈ ਦੀ ਡਿਟੇਲ ਕੀ ਹੈ ਜੀ?
ਇਹ ਪਰਸੋਂ ਸੂਈ ਆ, ਗਿਆਰਾਂ ਬਾਰਾਂ ਕਿਲੋ ਬੋਲੀ ਹੈ ਜੀ।
ਅਸੀਂ ਕਿਵੇਂ ਸੂਈ ਹੈ ਜੀ ਗਾਈ?
ਦੂਜੇ ਸੂਏ।
ਦੂਜਾ ਸੂਆ। ਮਗਰ ਕੀ ਹੈ ਇਹਦੇ?
ਬੱਚਾ ਜੀ।
ਠੀਕ ਹੈ ਜੀ। ਮੁੱਲ ਰੇਟ ਕੀ ਕਰਤਾ ਇਹਦਾ?
ਮੁੱਲ ਦਾ ਪਚਵੰਜਾ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
ਮੋਬਾਈਲ ਨੰਬਰ ਬੋਲੋ।
ਅਠਾਨਵੇਂ ਪੰਜ ਬਵੰਜਾ ਚੁਰਾਨਵੇਂ ਪੰਜ ਚੌਂਹਠ।
ਠੀਕ ਹੈ। ਹਾਂ, ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਤੇ ਗਾਈ। ਸਤਿ ਸ਼੍ਰੀ ਅਕਾਲ ਬਾਈ। ਕਿਹੜੇ ਪਿੰਡ ਤੋਂ ਆਏ?
ਬਹੁਤ ਹੋਈ। ਉਹਦੇ ਨਾਲ ਕਰ ਲਓ ਗੱਲ।
ਗੋਹਾ ਤੋਂ। ਅੱਛਾ ਜੀ।
ਉਹ ਆ
ਕਿਆ ਮੈਸ ਲੈ ਕੇ ਆਏ ਹੋ?
ਹਾਂ।
ਤੋਕੜਾ ਹੀ ਇਹ?
ਇਹ ਮਹੀਨੇ ਕੁ ਦੀ ਸੂਈ ਹੋਈ ਹੈ।
ਦਸ ਮਹੀਨੇ ਸੂਈ ਹੋਈ ਆ। ਤੇ ਦੁੱਧ ਕਿੰਨਾ ਹੀ ਥੱਲੇ?
ਦਸ ਕਿਲੋ।
ਦਸ ਕਿਲੋ।
ਹਾਂ।
ਕਿਵੇਂ ਸੂਈ ਜੀ ਇਹ?
ਤੇ ਪਹਿਲਣੇ।
ਪਹਿਲੇ ਨਹੀਂ ਆ। ਤੇ ਮੁੱਲ ਰੇਟ ਜੀ ਇਹਦਾ?
ਇੱਕ ਦਸ ਹੀ।
ਠੀਕ ਹੈ। ਮਗ ਮਗਰ ਕੀ ਇਹਦੇ?
ਕੱਟਾ ਜੀ।
ਕੱਟਾ ਜੀ। ਮਾਨਤਾਨ ਹੋ ਜੂ?
ਮਾਨ ਤਾਂ ਹਾਂ।
ਮੋਬਾਈਲ ਨੰਬਰ ਬੋਲਿਓ।
ਬਿਆਸੀ ਛੇ ਚੁਤਾਲੀ ਉਨਾਹਠ ਨੌ ਸੌ ਅੱਠ।
ਹਾਂ, ਬਾਈ ਕਹਿੰਦਾ ਮਾਨਤਾਨ ਹੋ ਜੂ, ਝੋਟੀ ਸੋਹਣੀ ਹੈ। ਤੇ ਦੁੱਧ ਕਹਿੰਦਾ ਦਸ ਲੀਟਰ ਹੈ ਬਾਈ ਕਹਿੰਦਾ। ਚੱਡੇ ਤੋਂ ਵੀ ਪੂਰੀ ਸਾਫ ਹੈਗੀ।
ਹਾਂਜੀ।
ਇਹਦੀ ਡਿਟੇਲ ਕੀ ਹੈ? ਕਿਵੇਂ ਸੂਆ ਜੀ ਇਹ?
ਚੌਥਾ ਸੂਆ ਜੀ।
ਅੱਛਾ, ਕਿੰਨੇ ਦਿਨਾਂ ਦੀ ਸੂਈ ਹੈ ਇਹ?
ਇਹ ਅੱਠ ਦਿਨਾਂ ਦੀ ਸੂਈ।
ਅੱਛਾ ਜੀ। ਮਗਰ ਕੀ ਹੈ ਇਹਦੇ?
ਮਗਰ ਕੱਟਾ ਜੀ।
ਕੱਟਾ। ਦੁੱਧ ਕਿੰਨਾ ਪਾਜੂ ਜੀ?
ਬਾਰਾਂ ਪਲੱਸ।
ਬਾਰਾਂ। ਮੁੱਲ ਰੇਟ ਕੀ ਹੈ ਇਹਦਾ?
ਡੇਢ।
ਮਾਨਤਾਨ ਹੋ ਜੂ?
ਦੋ ਹਜ਼ਾਰ ਦਾ।
ਅੱਛਾ ਜੀ। ਮੋਬਾਈਲ ਨੰਬਰ ਬੋਲਿਓ।
ਨੜਿਨਵੇਂ ਇੱਕ ਪਚਵੰਜਾ ਚੁਰੰਜਾ ਇੱਕ ਚੌਦਾਂ।
ਠੀਕ ਹੈ ਜੀ। ਠੀਕ ਹੈ।
ਲੈ ਬਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਈ?
ਲਾਲ ਲੈਣਾ ਜੀ।
ਜੀ ਠੀਕ ਹੈ ਜੀ। ਆਹ ਗਾਂ ਦੀ ਡਿਟੇਲ ਕੀ ਹੈ ਜੀ?
ਪਹਿਲਾ ਸੂਆ ਜੀ, ਦਸ ਲੀਟਰ ਦੁੱਧ ਆ, ਹਫਤੇ ਦੀ ਸੂਈ ਆ।
ਠੀਕ ਹੈ ਜੀ। ਮਗਰ ਕੀ ਹੈ ਜੀ ਇਹਦੇ?
ਵੱਛੀ ਆ ਜੀ।
ਠੀਕ ਹੈ ਜੀ।
ਹਾਂਜੀ।
ਦਸ ਲੀਟਰ ਦੁੱਧ ਹੋ ਗਿਆ ਜੀ। ਮੁੱਲ ਰੇਟ ਕੀ ਹੈ ਜੀ ਇਹਦਾ?
ਬੱਤੀ ਹਜ਼ਾਰ ਰੁਪਏ ਜੀ।
ਮਾਣ ਤਾਨ ਹੋ ਜੂ?
ਕਰ ਦਾਂਗੇ ਮਾਨਤਾਨ।
ਮੋਬਾਈਲ ਨੰਬਰ ਜੀ?
ਤਿਰਾਨਵੇਂ ਦੋ ਛੱਤੀ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਠੀਕ ਹੈ ਜੀ। ਹਾਂ ਬਾਈ ਕਹਿੰਦਾ ਮਾਣ ਤਾਨ ਹੋ ਜੂ ਇਹ ਚੋਂ ਵੀ, ਤੇ ਗਾਂ ਸੋਹਣੀ ਹੈ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਆਹੀ ਮਾਨਸਾ ਜੀ।
ਮਾਨਸਾ ਹੀ ਆ। ਕਿਹੜੀ ਮੈਸ ਲੈ ਕੇ ਆਈ ਅੱਜ?
ਚਾਰ ਦਿਨ ਹੂੰ।
ਆ ਤਿੰਨੇ ਚਾਰੇ। ਡਿਟੇਲ ਦੇਵਾਂਗੇ ਇਹਦੀ ਆਹ ਪੈਸੇ ਦੀ।
ਇਹਦਾ ਪਚਾਸੀ ਹਜ਼ਾਰ।
ਪਚਾਸੀ ਆ। ਕਿੰਨੇ ਸੂਈ ਇਹ?
ਇਹ ਦੂਜਾ ਸੂਆ।
ਠੀਕ ਹੈ ਜੀ। ਮਗਰ ਕੀ ਇਹਦੇ?
ਮਗਰ ਕੱਟਾ।
ਕਿੰਨੇ ਦਿਨ ਸੂ- ਕਿੰਨੇ ਮਹੀਨੇ ਸੂਈ ਇਹ?
ਸੂਈ ਉਹ ਤਿੰਨ ਮਹੀਨੇ ਦੀ।
ਤਿੰਨ ਮਹੀਨੇ ਤੋਂ ਗੱਬੜ ਤਾਂ ਨਹੀਂ ਗਈ ਹਲੇ?
ਨਾ।
ਠੀਕ ਹੈ। ਮੁੱਲ ਰੇਟ ਜੀ ਇਹਦਾ?
ਪਚਾਸੀ ਹਜ਼ਾਰ।
ਪਚਾਸੀ ਹਜ਼ਾਰ। ਮਾਨਤਾਨ ਹੋ ਜੂ?
ਕਰ ਦਾਂਗੇ ਜੀ।
ਦੁੱਧ ਕਿੰਨਾ ਜੀ ਹੁਣ ਥੱਲੇ?
ਦੋ ਦਸ ਕਿਲੋ।
ਦਸ ਕਿਲੋ ਕੰਡੇ ਵਾਲਾ।
ਮੇਰਾ।
ਠੀਕ ਹੈ ਜੀ। ਤੁਹਾਡਾ ਮੋਬਾਈਲ ਨੰਬਰ ਬੋਲਿਓ।
ਅਠਾਨਵੇਂ ਸੱਤ ਸੌ ਬਾਹਠ ਤੇਈ ਦੋ ਉਣੰਜਾ।
ਠੀਕ ਹੈ ਜੀ। ਠੀਕ ਹੈ ਬਾਈ। ਹਾਂ ਬਾਬਾ ਕਹਿੰਦਾ ਮਾਨ ਤਾਨ ਹੋ ਜੂ, ਤੇ ਮੈਂ ਪੂਰੀ ਸੋਹਣੀ ਆ ਕਿ ਤਿੰਨ ਮਹੀਨੇ ਸੂਈ ਹੋਈ ਹੈਗੀ, ਤੇ ਮੰਗ ਰਹੇ ਕੱਟਾ ਦਾ।
ਹੁਣ ਰੋਜ਼ ਰੇਟ ਲਾਈ ਸਾਡੀ ਅਸਨੇ ਆਦੇ ਭਰਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ?
ਅਨੂਪਗੜ੍ਹ ਤੋਂ ਵੀਰੇ ਯਾਰ।
ਅਨੂਪਗੜ੍ਹ ਤੋਂ। ਆ ਮੈਂ ਲੈ ਕੇ ਆਇਆ ਅੱਜ।
ਹਾਂਜੀ ਹਾਂਜੀ।
ਕੀ ਡਿਟੇਲ ਹੈ ਇਹਦੀ? ਕਿਵੇਂ ਸੂਆ ਇਹ?
ਇੱਕ ਚਾਲੀ ਹੈ ਜੀ, ਦੂਜਾ ਸੂਆ ਜੀ।
ਦੂਜਾ ਸੂਆ। ਤੇ ਮਗਰ ਕੀ ਹੈ ਇਹਦੇ?
ਕੱਟਾ ਜੀ।
ਕਿੰਨੇ ਦਿਨਾਂ ਦੀ ਸੂਈ ਹੋਈ ਹੈ ਇਹ?
ਇਹਨੂੰ ਹੋ ਗਈ ਅੱਠ ਦਿਨ ਸੂਈ ਨੂੰ।
ਠੀਕ ਹੈ। ਤੇ ਮਾਨ ਤਾਨ ਹੋ ਜੂ?
ਹਾਂਜੀ ਹਾਂ, ਮੌਕੇ ਤੇ ਹੋ ਜੂ ਕੋਈ ਗੱਲ।
ਮੋਬਾਈਲ ਨੰਬਰ ਬੋਲਿਓ।
ਬਾਹਠ ਅੱਠ ਸੌ ਅੱਠ ਉਨਤਾਲੀ ਦੋ ਸੌ ਛਿਆਲੀ।
ਠੀਕ ਹੈ। ਹਾਂ ਬਾਈ ਕਹਿੰਦਾ ਮਾਨ ਤਾਨ ਹੋ ਜੂਗਾ, ਤੇ ਥਾਂ ਲੇਵੇ ਤੋਂ ਵੀ ਪੂਰੀ ਸਾਫ ਆ ਗਈ ਮੈਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ?
ਨਾਲੇ ਆਣਾ।
ਜ਼ਿਲ੍ਹਾ ਕਿਹੜਾ ਜੀ?
ਬਠਿੰਡਾ ਜ਼ਿਲ੍ਹਾ।
ਤੇ ਆਹ ਗਾਈ ਲੈ ਕੇ ਆਏ ਕਿਹੜੀ ਹੈ ਜੀ?
ਆ ਲੈ ਕੇ ਆਏ।
ਇੱਧਰਲੀ।
ਹਾਂਜੀ।
ਇਹ ਡਿਟੇਲ ਕੀ ਹੈ ਜੀ ਇਹਦੀ? ਕਿਵੇਂ ਸੂਈ ਜੀ ਇਹ?
ਇਹ ਦੂਜਾ ਸੂਆ।
ਤਾਂ ਸੇਮਾ ਕਰ ਕੀ ਹੈ ਇਹਦੇ?
ਬੱਚਾ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਜੀ ਇਹ?
ਇਹਨੇ ਸੂਈ ਨੂੰ ਚੌਥਾ ਪੰਜਵਾਂ ਦੇਣਾ।
ਠੀਕ ਹੈ ਜੀ। ਦੁੱਧ ਕਿੰਨਾ ਕੱਢਦੀ ਹੈ ਹੁਣ?
ਤੇਰਾਂ ਕਿਲੋ।
ਪਹਿਲੇ ਇੱਕ ਦੂਜਾ ਜੀ?
ਦੂਜਾ।
ਦੂਜਾ ਸੂਆ।
ਹਾਂਜੀ।
ਮੁੱਲ ਰੇਟ ਕੀ ਹੈ ਇਹਦਾ ਜੀ?
ਮੁੱਲ ਰੇਟ ਪਚਵੰਜਾ ਹਜ਼ਾਰ।
ਮਾਨਤਾਨ ਹੋ ਜੂ?
ਹੋ ਜੂ ਮਾਨਤਾਨ।
ਮੋਬਾਈਲ ਨੰਬਰ ਬੋਲੋ ਜੀ।
ਦੱਸੀ ਮੇਰਾ ਮੁੱਲ।
ਤਿਰਾਨਵੇਂ ਦੋ ਛੱਤੀ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਠੀਕ ਹੈ ਜੀ। ਠੀਕ ਹੈ ਜੀ। ਹਾਂ।